ਇਹ ਡਾਂਰੂ ਆ ਜਿਹੜਾ ਇਹ ਸਾਡੇ ਆ ਹੱਥਾਂ 'ਚ ਸਰਕਾਰਾਂ ਨੇ ਫੜਾਏ ਹੋਏ ਨੇ ਕਿ ਕਿਉਂਕਿ ਜਿੱਥੋਂ ਤੱਕ ਦੇਖਦੇ ਆਂਗੇ ਉਹ ਗਜਾਈ ਜਾਂਦੇ ਨੇ ਪਬਲਿਕ ਨੱਚੀ ਜਾਂਦੀ ਆ ਇੱਕ ਤਾਂ ਹੁੰਦਾਗਾ ਵੀ ਸੜਕ ਦੇ ਵਿੱਚ ਟੋਏ ਇਹ ਟੋਇਆਂ ਦੇ ਵਿੱਚ ਸੜਕ ਆ ਕੀ ਰੋਡ ਦੇ ਕਰਨ ਮਸ਼ੀਨਰੀਆਂ ਵੀ ਖਰਾਬ ਹੋ ਰਗੀਆਂ ਜੀ ਉਹਨਾਂ ਦੀ ਕਮਾਈ ਨਹੀਂ ਗਈ ਜਿੰਨਾ ਖਰਚਾ ਵਾ ਜੀ ਕੋਟਾ ਜਿੱਦਾਂ ਸਾਰੇ ਗੇੜੇ ਮਾਰਦੇ ਆ ਜੀ ਅੱਗੇ ਪਿੱਛੇ ਨਹੀਂ ਬਾਅਦ ਕੋਈ ਦੇਖਦਾ ਜੀ ਉਹਦਾ ਤਾਂ ਅਸੀਂ ਇਹ ਕਰਾਂਗੇ ਉਹ ਕਰਾਂਗੇ ਬਾਜ ਦਾ ਰਾਮ ਰਾਮ ਜੀ ਰਾਮ ਰਾਮ ਜੀ ਮਸਲਾ ਨਾ ਹੱਲ ਹੋਇਆ ਫਿਰ ਕੋਈ ਨਹੀਂ ਅੱਗੇ ਜਿਹੜਾ ਇਲੈਕਸ਼ਨ ਨਹੀਂ ਆਉਣਾ ਸੀ ਵੋਟਾਂ ਆਪਣੀਆਂ ਡਿਊਟੀ ਹੈ ਜੀ ਫਿਰ ਦੇਖੋ ਇਹ ਕਿਹੜੇ ਹਿਸਾਬ ਨਾਲ ਚੱਲਦਾ ਹੈ ਤਾਂ ਫਿਰ ਜਿਵੇਂ ਇਹ ਚੱਲਣਗੇ ਉਸ ਹਿਸਾਬ ਨਾਲ ਚੱਲਣਾ ਪਊਗਾ ਜੀ ਟੂ ਵੀਲਰ ਤਾਂ ਬਿਲਕੁਲ ਇੱਥੋਂ ਲੰਘ ਹੀ ਨਹੀਂ ਸਕਦਾ ਜੀ ਜਿਹੜਾ ਕਾਰ ਵਾਲਾ ਹੁੰਦਾ ਜੀ ਬਿਲਕੁਲ ਤ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਂਦੀ ਹੈ ਕਿ ਜਿਸ ਦਾ ਟਾਇਰ ਪੈਂਚਰ ਹੁੰਦਾ ਹੈ ਟਾਇਰ ਫਾੜੇ ਜਾਂਦਾ ਹੈ ਜੀ ਆ ਹੁਣ ਚਾਰਕਣੀਆਂ ਪੈ ਜਾਣਗੀਆਂ ਇੱਥੇ ਜਿਵੇਂ ਮੱਸੀਆਂ ਸੱੜਨ ਵਾਲਾ ਕੰਮ ਹੋ ਜਾਂਦਾ ਹੈ ਡੂੰਘਾ ਬਣਦਾ ਹੈ ਸਭ ਦੁੱਖ ਤਕਲੀਫ ਤਾਂ ਬਹੁਤ ਜ਼ਿਆਦਾ ਜੀ ਰੋਡ ਦੇ ਕਾਰਨ ਮਸ਼ੀਨਰੀਆਂ ਵੀ ਖਰਾਬ ਹੋ ਰਹੀਆਂ ਜੀ ਉਹਨਾਂ ਦੀ ਕਮਾਈ ਨਹੀਂ ਗਈ ਜਿੰਨਾ ਖਰਚਾ ਵਾ ਜੀ ਆ ਤਿੰਨ ਮਹੀਨੇ ਸਕੂਟਰੀ ਲੈਨੂ ਪਿਛਲਾ ਟਾਇਰ ਫੁੱਲਿਆ ਪਿਆ ਜੀ ਇਸੇ ਰੋਡ ਦੇ ਕਾਰਨ ਵਾਹਾਈਕਲ ਪਣੀ ਜਾਂਦਾ ਜੀ ਮੇਂ ਕਨੇ ਚ ਤਾਂ ਪਰੇਸ਼ਾਨੀ ਡਿੱਗਨ ਦਾ ਡਰ ਬੱਚੇ ਨਾਲ ਹੁੰਦੇ ਕੁਝ ਵੀ ਕਹਿ ਸਕਦੇ ਆਪਾਂ ਸਰੀਰਿਕ ਤੇ ਵੀ ਦੁੱਖ ਤੇ ਰੋਡ ਦਾ ਤਾਂ ਦੁੱਖ ਜਿਹੜਾ ਹੈਗਾ ਹੈਗਾ ਹੀ ਆ ਜੀ ਹਾਂਜੀ ਮੋਟਰ ਦੇ ਵਧੇ ਨਾਲ ਗੱਲਬਾਤ ਨਹੀਂ ਕੋਈ ਹਾਂਜੀ ਇੱਕ ਦੋ ਵਾਰ ਹੀ ਹੋਈ ਆ ਵੋਟਾਂ ਚ ਤਾਂ ਸਾਰੇ ਗੇੜੇ ਮਾਰਦੇ ਆ ਜੀ ਅੱਗੇ ਪਿਛੇ ਨਹੀਂ ਬਾਤ ਕੋਈ ਦੇਖਦਾ ਜੀ ਉਦੋਂ ਤਾਂ ਅਸੀਂ ਇਹ ਕਰਾਂਗੇ ਉਹ ਕਰਾਂਗੇ ਬਾਜ ਦਾ ਰਾਮ ਰਾਮ ਜੀ ਰਾਮ ਰਾਮ ਜੀ ਇੱਕ ਨਾ ਮਸਲਾ ਹੱਲ ਹੋਇਆ ਕੀ ਮਸਲਾ ਨਾ ਹੱਲ ਹੋਇਆ ਫਿਰ ਕੋਈ ਨਹੀਂ ਅੱਗੇ ਕਿਹੜਾ ਇਲੈਕਸ਼ਨ ਨਹੀਂ ਆਉਣਾ ਜੀ ਵੋਟਾਂ ਆਪਣੀਆਂ ਜੇਬ ਚ ਹੀ ਆ ਜੀ ਫਿਰ ਦੇਖੋ ਇਹ ਕਿਹੜੇ ਹਿਸਾਬ ਨਾਲ ਚੱਲਦਾ ਤਾਂ ਫਿਰ ਜਿਵੇਂ ਇਹ ਚੱਲਣ ਉਸ ਹਿਸਾਬ ਨਾਲ ਚੱਲਣਾ ਪਊਗਾ ਜੀ ਅਸੀਂ ਕੈਪਟਨ ਕਰਮ ਸਿੰਘ ਨਗਰ ਦੇ ਰਹਿਣ ਵਾਲੇ ਆ ਜੀ ਇੱਥੇ ਰੋਡ ਤੇ ਬਹੁਤ ਹੀ ਬੁਰਾ ਹਾਲ ਹੈ ਜੀ ਸੜਕਾਂ ਬਹੁਤ ਜ਼ਿਆਦਾ ਟੁੱਟੀਆਂ ਹੋਈਆਂ ਨੇ ਇੱਕ ਇੱਕ ਫੁੱਟ ਡੂੰਗੇ ਟੋਏ ਨੇ ਜੀ ਜਿਸ ਦੇ ਨਾਲ ਜਿਸ ਦੇ ਨਾਲ ਜੀ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਟੂ ਵੀਲਰ ਤਾਂ ਬਿਲਕੁਲ ਇੱਥੋਂ ਲੰਘ ਹੀ ਨਹੀਂ ਸਕਦਾ ਜੀ ਜਿਹੜਾ ਕਾਰ ਵਾਲਾ ਹੁੰਦਾ ਜੀ ਬਿਲਕੁਲ ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਕਿਸੇ ਦਾ ਟਾਇਰ ਪੈਂਕਚਰ ਹੁੰਦਾ ਟਾਇਰ ਫੱਟ ਜਾਂਦਾ ਜੀ ਤੇ ਲੋਕਾਂ ਦੇ ਬਹੁਤ ਹੀ ਕਈਆਂ ਦੇ ਤਾਂ ਸੱਟਾਂ ਹੀ ਲੱਗਦੀਆਂ ਨੇ ਜੀ ਕਿਰਪਾ ਕਰਕੇ ਧਿਆਨ ਦਿੱਤਾ ਜਾਵੇ ਇੱਥੇ 2 ਸਾਲ ਤੋਂ ਇਸ ਰੋਡ ਤੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਜੀ ਆਹ ਬੂਟ ਕੱਢ ਕੇ ਕਈ ਵਾਰੀ ਤਾਂ ਜਾਣਾ ਪੈਂਦਾ ਜੀ ਇੱਥੋਂ ਦੀ ਲੰਘਣਾ ਪੈਂਦਾ ਕਿਉਂ ਇੱਧਰ ਕੋਈ ਚੀਜ਼ ਆ ਜਾਂਦੀ ਹੈ ਪਾਇਰ ਥੱਲੇ ਲਾਉਣੇ ਪੈਂਦੇ ਨੇ ਜੀ ਮੈਂ ਕਰ ਰਿਹਾ ਬਹੁਤ ਬੁਰਾ ਹਾਲ ਹੈ ਸਰਕਾਰ ਕੋਈ ਵੀ ਆ ਜੇ ਜੀ ਇੱਧਰ ਤਾਂ ਗੌਰ ਹੀ ਨਹੀਂ ਕਰਦੀ ਹਾਂ ਆ ਆਪਣਾ ਹੁਣ ਜਮੀ ਬਸ ਕੰਮ ਕਾਤਮ ਮੰਗਵਾ ਕਰ ਰੱਖਿਆ ਮੈਂ ਕਰਦਾ ਜੀ ਇਹ ਗਵਰਨਮੈਂਟ ਐ ਚੁੰਨਦੇ ਆ ਵੀ ਕੰਮ ਹੋਣਗੇ ਸਹੂਲਤਾਂ ਮਿਲਣਗੀਆਂ ਸਹੂਲਤਾਂ ਦੇਖੋ ਜੇ ਤੁਹਾਡੇ ਸਾਹਮਣੇ ਆ ਆ ਹੁਣ ਚਾਰਕਣੀਆਂ ਪੈ ਜਾਣਗੀਆਂ ਇੱਥੇ ਜਿਵੇਂ ਮੱਸੀਆਂ ਛੱਡਣ ਵਾਲਾ ਕੰਮ ਹੋ ਜਾਂਦਾ ਢੂੰਬਾ ਬਣ ਜਾਂਦਾ ਇਹ ਤੱਕ ਬਹੁਤ ਟਾਈਮ ਹੋ ਗਿਆ ਜੀ ਸੜਕ ਦਾ ਇੰਨਾ ਬੁਰਾ ਹਾਲ ਹੈ ਮੀਂਹ ਪੈ ਜੇ ਜਮਾਂ ਲੰਗਰ ਨੂੰ ਰਸਤਾ ਨਹੀਂ ਟੋਏ ਇਨੇ ਨੇ ਸੱਟਾਂ ਵੱਜਦੀਆਂ ਨੇ ਲੋਕਾਂ ਦੇ ਇੰਨਾ ਬੁਰਾ ਹਾਲ ਕਿੱਥਾ ਹੈ ਕੋਈ ਸਰਕਾਰਾਂ ਨਹੀਂ ਜ਼ਿੰਦਗੀਆਂ ਸਾਥ ਵੀ ਹਾਂ ਆਈ ਸੀ ਕਿ ਕੀ ਨਾ ਭਗਵੰਤ ਮਾਨ ਦੀ ਕਰ ਹੈ ਸ੍ਰਿੰਦਰ ਕੋਰ ਉਪਰਾਜ ਆਈ ਸੀ ਕਿ ਉਹ ਵੀ ਕਹਿੰਦੀ ਹੈ ਵੀ ਇੱਥੇ ਸਾਡਾ ਹੱਕ ਨਹੀਂ ਹੈਗਾ ਅਸੀਂ ਕੋਈ ਜ਼ਿੰਮੇਵਾਰ ਨਹੀਂ ਹੈਗੇ ਇਹਦਾ ਮੰਡੀ ਦੀ ਉਹ ਸੜਕ ਪੈਂਦੀ ਹੈ ਪਰਸ਼ਾਨ ਆਮ ਬੰਦੇ ਉਹ ਪਰਸ਼ਾਨ ਆਮ ਬੰਦੇ ਇੱਥੇ ਜਿਹੜੇ ਰੋਡ ਤੇ ਰਹਿੰਦੇ ਨੇ ਬਹੁਤ ਜ਼ਿਆਦਾ ਪਰੇਸ਼ਾਨ ਹੀ ਨੇ ਇਹ ਡੰਗਰੂ ਆਹ ਜਿਹੜਾ ਇਹ ਸਾਡੇ ਆ ਹੱਥਾਂ 'ਚ ਸਰਕਾਰਾਂ ਨੇ ਫੜਾਏ ਹੋਏ ਨੇ ਕਿ ਕਿਉਂਕਿ ਜਿੱਥੇ ਤੱਕ ਦੇਖਦੇ ਆਂਗੇ ਉਹ ਵਜਾਈ ਜਾਂਦੇ ਨੇ ਪਬਲਿਕ ਨੱਚੀ ਜਾਂਦੀ ਆ ਵੋਟਾਂ ਵੇਲੇ ਤਾਂ ਆਉਂਦੇ ਨੇਗੇ ਵੀ ਥੋੜਾ ਕੰਮ ਵੀ ਕਰਾਂਗੇ ਅਸੀਂ ਆ ਕੰਮ ਵੀ ਕਰਾਂਗੇ ਹੁਣ ਜਿਹੜੀ ਆ ਅੱਜ ਅਸੀਂ ਖੜਿਆਂਗੇ ਸੰਗਰੂਰ ਦੇ ਵਿੱਚ ਉਪਲੀ ਨੂੰ ਜਿਹੜੀ ਸੜਕ ਜਾਂਦੀ ਆ ਉਪਲੀ ਪਿੰਡ ਨੂੰ ਸੜਕ ਜਾਂਦੀ ਆ ਪਰ ਸ਼ਹਿਰ ਦੇ ਅੰਦਰ ਆ ਇਹ ਮਤਲਬ ਰੋਡ ਬਾਦਦਾ ਹੈ ਉਪਲੀ ਰੋਡ ਪਰ ਇਹਦੀ ਮੈਂ ਗੱਲ ਕਰਾਂ ਇੱਕ ਤਾਂ ਹੁੰਦਾਗਾ ਵੀ ਸੜਕ ਦੇ ਵਿੱਚ ਟੋਏ ਇਹ ਟੋਇਆਂ ਦੇ ਵਿੱਚ ਸੜਕ ਆ ਗਈ ਜਿਹੜਾ ਵੀ ਇੱਧਰ ਦੀ ਜਾਂਦਾ ਉਹਦੇ ਧਰਨ ਪੈਂਦੀ ਹੈ ਪੈਂਦੀ ਆ ਆ ਚੌਥੇ ਦਿਨਾ ਉੱਥੇ ਨਾਲ ਉੱਥੇ ਉਪੜੀ ਵਾਲੇ ਦੇ ਆਪਣਾ ਕਹਿੰਦੇ ਡਾਕਟਰਾਂ ਦੇ ਬੈਠੇ ਹੁੰਦੇ ਨੇ ਸਾਡੇ ਧਰਨ ਪੈ ਗਈ ਸਾਡਾ ਗੋਡਾ ਲਹਿ ਗਿਆ ਸਾਡਾ ਕੁਝ ਹੋਰ ਹੋ ਗਿਆ ਟੁੱਟ ਗਿਆ ਮੋਟਰਸਾਈਕਲ ਨੇ ਵੀਕਲ ਨੇ ਉਹ ਸਾਰਿਆਂ ਦਾ ਮਤਲਬ ਬੁਰਾ ਹਾਲ ਆ ਜਿਹੜੇ ਰੋੜੇ ਨੇਗੇ ਉਹ ਬੁੜਕ ਬੁੜਕ ਕੇ ਜਿਹੜੇ ਜਦੋਂ ਗੱਡੀ ਲੰਘਦੀ ਹੈ ਕੋਈ ਟਰੱਕ ਲੰਘਦਾ ਉਹ ਰੋੜਾ ਜਿਹੜਾ ਹੁਣ ਐਡੇ ਐਡੇ ਪੱਥਰ ਨੇ ਇਹ ਸਿੱਧੂ ਸਾਹਿਬ ਰੋੜੇ ਬੁੜਕ ਬੁੜਕ ਕੇ ਲੋਕਾਂ ਦੇ ਵਾਅਦੇ ਨੇਗੇ ਤੇ ਜੇ ਗੱਲ ਕਰੀਏ ਸਰਕਾਰਾਂ ਤੇ ਪ੍ਰਸ਼ਾਸਨ ਦੀ ਸਰਕਾਰਾਂ ਨੇ ਤਾਂ ਅੱਖਾਂ ਵਿੱਚ ਰੱਖੇ ਨੇ ਸਰਕਾਰਾਂ ਨੇ ਅੱਖਾਂ ਵਿੱਚ ਰੱਖੇ ਨੇ ਕਿਤੇ ਨਾ ਕਿਤੇ ਉਹਦੇ ਨਾਲ ਨਾਲ ਜਿਹੜੇ ਮਹਿਕਮੇ ਨੇਗੇ ਪੀਡਬਲਯੂਡੀ ਹੋ ਗਿਆ ਸਿਵਰਜ ਬੋਰਡ ਹੋ ਗਿਆ ਵਾਟਰ ਸਪਲਾਈ ਦਾ ਹੋ ਗਿਆ ਇਹਨਾਂ ਨੇ ਵੀ ਅੱਖਾਂ ਵਿੱਚ ਰੱਖੇ ਨੇ ਕਿਉਂਕਿ ਜਦ ਕਹਿੰਦੇ ਨੇ ਮਹਾਰਾਜੀ ਸੁੱਤਾ ਪਿਆਗਾ ਤੇ ਫਿਰ ਜਿਹੜੇ ਉਹਨਾਂ ਦੇ ਰਾਜੇ ਬਰੀ ਬਰੀਜ ਨੇਗੇ ਹੈ ਉਹਨਾਂ ਨੇ ਵੀ ਸੋਨੇ ਸੋਨਾਗਾ ਗੱਲ ਕਰੀਏ ਸੰਗਰੂਰ ਦੇ ਵਿੱਚ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਦੇ ਵਾਸਤੇ ਰਿਪੇਅਰ ਕਰਨ ਵਾਸਤੇ ਠੀਕ ਕਰਾਉਣ ਵਾਸਤੇ ਮਾਨਯੋਗ ਵਿੱਤੀ ਕਮਿਸ਼ਨ ਸਾਹਿਬ ਨੂੰ ਮੰਗ ਪੱਤਰ ਕੰਪਲੀਟ ਦਿੱਤੀ ਸੀ ਜਿਹਦੇ ਵਿੱਚ ਇਹ ਸੀਗਾ ਜੀ ਇੱਕ ਤਾਂ ਜਿਹੜੇ ਸਾਡੀਆਂ ਸੜਕਾਂ ਨੇਗੀਆਂ ਇਹ ਸੜਕਾਂ ਸੀਗੀਆਂ ਸੜਕਾਂ ਨੇ ਸਾਡੀਆਂ ਠੀਕ ਹੈ ਜੀ ਤੇ ਇਹ ਸੜਕਾਂ ਠੀਕ ਕੀਤੀਆਂ ਜਾਂ ਰਿਪੇਅਰ ਕੀਤੀਆਂ ਜਾਂ ਕਿ ਜਿਹੜੇ ਸੀਵਰ ਦੇ ਟੱਕਣ ਸੀਗੇ ਉੱਚੇ ਨੀਵੇਂ ਰੱਖੇ ਹੋਏ ਨੇ ਕਿਤੇ ਰੱਖੇ ਹੀ ਨਹੀਂ ਹੋਏ ਹੈਗੇ ਜਿਹਦੇ ਨਾਲ ਆਏ ਦਿਨ ਹਾਸੇ ਵਾਪਰਦੇ ਨੇ ਇਹਨਾਂ ਦਾ ਨਹੀਂ ਕੁਝ ਕੀਤਾ ਗਿਆ 22 ਸਾਲਾਂ ਬਾਅਦ ਕਿਤੇ ਕਿਤੇ ਸੜਕਾਂ ਤੇ ਪੈਚ ਲਾਤੇ ਪਰ ਜਿਹੜੀ ਆ ਸੜਕਾ ਕੀ ਇਹ ਤੇ ਨਾ ਕੋਈ ਪੈਚੇ ਨਾ ਕੋਈ ਪੁੱਛ ਮੈਂ ਕਿਹਾ ਐਡੀ ਕਲੀਅਰ ਵੀ ਨਹੀਂ ਲਾਈ ਹੈਗੀ ਸਿੱਧੂ ਸਾਹਿਬ ਹੁਣ ਗੱਲ ਕਰੀਏ ਇਹ ਜਿਹੜੀਆਂ ਸੜਕਾਂ ਬਣਦੀਆਂ ਨੇ ਕੋਈ ਸਰਕਾਰਾਂ ਜਾਂ ਐਮ.ਐਲ.ਏ ਕੋਈ ਮੰਤਰੀ ਆਪਣੀ ਜੇਬ ਚੋਂ ਨਹੀਂ ਬਣਾਉਂਦਾ ਇਹ ਟੈਕਸ ਦਾ ਪੈਸਾ ਜਾਂਦਾ ਕਿ ਖਜ਼ਾਨੇ ਚ ਉਦੇ ਨਾਲ ਇਹ ਜਿਹੜੇ ਹੈਗੇ ਨੇ ਸੜਕਾਂ ਤਿਆਰ ਹੁੰਦੀਆਂ ਨੇ ਸਰਕਾਰੀ ਬਿਲਡਿੰਗਾਂ ਬਣਦੀਆਂ ਨੇ ਇੱਕ ਵੀਰ ਨੇ ਦੱਸਿਆ ਕਹਿੰਦੇ ਜੀ ਸਾਡੇ ਨਿਰਿੰਦਰ ਕੌਰ ਭਰਾਜ ਨਾਲ ਗੱਲ ਹੋਈ ਸੀ ਉਹ ਕਹਿੰਦੇ ਮੰਡੀ ਬੋਰਡ ਦੇ ਅੰਡਰ ਚ ਆਉਂਦੀ ਆ ਤੇ ਮੰਡੀ ਬੋਰਡ ਅੰਡਰ ਕਾਦੇ ਚ ਆਉਂਦਾ ਉਹ ਵੀ ਤਾਂ ਸਰਕਾਰਾਂ ਦੇ ਅੰਡਰ ਜੀ ਆਉਂਦਾ ਜਿਹੜੇ ਹੁਣ ਮੈਕਮੇ ਨੇ ਜਿੰਨੇ ਵੀ ਮੈਕਮੇ ਨੇ ਉਹਨਾਂ ਦੀ ਸਾਰੀ ਦੇਖਰੇਖ ਉਹਨਾਂ ਦੀ ਸਾਰੀ ਕਮਾਨ ਸਰਕਾਰਾਂ ਦੇ ਹੱਥ 'ਚ ਆ ਜੇ ਸਰਕਾਰਾਂ ਨੇ ਇਹ ਇਹ ਚੀਜ਼ ਦਾ ਹੱਲ ਕਰਵਾਉਣਗੇ ਤਾਂ ਮੈਕਮਾ ਕਿੱਥੋਂ ਕਰਵਾ ਦੂਗਾ ਮੈਕਮਾ ਨੂੰ ਫੰਡ ਦੇ ਤੇ ਮੈਕਮਾ ਕਰਵਾ ਦੂਗਾ ਜੀ ਅਸੀਂ ਤਾਂ ਇਹੀ ਬੇਨਤੀ ਕਰਦੇ ਆਂ ਵੀ ਸਰਕਾਰਾਂ ਨੇ ਤਾਂ ਸਾਡਾ ਡਮਰੂ ਵਜਾ ਰੱਖਿਆ ਚੰਗੀ ਤਰ੍ਹਾਂ ਅਸੀਂ ਤਾਂ ਵੋਟਾਂ ਪਾ ਕੇ ਪਸਤਾਰਿਆਂਗੇ ਪਰ ਹੁਣ ਆਉਣ ਵਾਲਾ ਅੱਗੇ ਟਾਈਮ ਆ ਜਿਹੜਾ ਹੁਣ ਸਰਕਾਰ ਦਾ ਫਿਰ ਜਿਹੜੇ ਲੋਕ ਨੇ ਉਹ ਡਮਰੂ ਵਜਾ ਦੇਣਗੇ ਆਪੀ